ਦੇਸ਼ ਪਰ ਵਿੱਚ ਹੋਲੀ ਦਾ ਤਿਵਾਰ ਬੜੀ ਧੂਮ-ਧਾਮ ਨਾਲ ਮਨਾਇਆ ਜਾਂਦਾ ਰੰਗਾਂ ਦਾ ਤਿਵਾਰ ਹੋਲੀ ਜਿੱਥੇ ਦੇਸ਼ ਪਰਦੇ ਵਿੱਚ ਬਹੁਤ ਹੀ ਧੂਮ-ਧਾਮ ਦੇ ਨਾਲ ਮਨਾਇਆ ਜਾਵੇਗਾ ਉੱਥੇ ਹੀ ਹੋਲੀ ਦੇ ਤਿਵਾਰ ਨੂੰ ਲੈ ਕੇ ਬਾਜ਼ਾਰਾਂ ਵਿੱਚ ਵੱਡੇ ਪੱਧਰ ਤੇ ਰੌਣਕ ਦੇਖਣ ਨੂੰ ਮਿਲ ਰਹੀ ਹੈ ਅੰਮ੍ਰਿਤਸਰ ਦੀ ਮਾਰਕੀਟ 'ਚ ਲੋਕ ਬੱਚੇ ਹੋਲੀ ਨੂੰ ਲੈ ਕੇ ਹਰ ਬਲ ਰੰਗਾ ਪਿਚਕਾਰੀਆਂ ਗੁਬਾਰੇ ਅਤੇ ਸਪਰੇ ਦੀ ਖਰੀਦਦਾਰੀ ਕਰ ਰਹੇ ਹਨ ਤਾਂ ਜੋ ਇਸ ਤਿਉਹਾਰ ਨੂੰ ਮਨਾਇਆ ਜਾਵੇ ਇਸ ਮੌਕੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਦੁਕਾਨਦਾਰ ਨੇ ਕਿਹਾ ਕਿ ਇਸ ਵਾਰ ਪਹਿਲਾ ਨਾਲੋਂ ਜ਼ਿਆਦਾ ਖਰੀਦਦਾਰੀ ਹੋ ਰਹੀ ਹੈ ਲੋਕ ਹੋਲੀ ਦੇ ਰੰਗ ਪਿਚਕਾਰੀਆਂ ਲੈ ਕੇ ਜਾ ਰਹੇ ਹਨ ਉਹਨਾਂ ਕਿਹਾ ਕਿ ਸਭ ਨੂੰ ਹੋਲੀ ਤੇ ਸੁੱਕੇ ਤੇ ਹਰਬਲ ਰੰਗਾਂ ਦਾ ਇਸਤੇਮਾਲ ਕਰਨਾ ਚਾਹੀਦਾ ਹੈ ਤਾਂ ਜੋ ਕਿਸੇ ਦੇ ਸਰੀਰ ਨੂੰ ਨੁਕਸਾਨ ਨਾ ਪਹੁੰਚੇ ਇਸ ਮੌਕੇ ਬਾਜ਼ਾਰ ਅੰਦਰ ਖਰੀਦਦਾਰੀ ਕਰਨ ਆਏ ਲੋਕਾਂ ਨੇ ਕਿਹਾ ਕਿ ਹੋਲੀ ਦੇ ਤਿਉਹਾਰ ਨੂੰ ਲੈ ਕੇ ਬਹੁਤ ਜ਼ਿਆਦਾ ਖੁਸ਼ ਹਨ ਜਿਸ ਨੂੰ ਲੈ ਕੇ ਬੱਚਿਆਂ ਲਈ ਵੱਖ-ਵੱਖ ਤਰ੍ਹਾਂ ਦੀਆਂ ਪਿਚਕਾਰੀਆਂ, ਹਰਬਲ ਰੰਗਾਂ ਅਤੇ ਗੁਬਾਰਿਆਂ ਦੀ ਉਹ ਖਰੀਦਦਾਰੀ ਕਰ ਰਹੇ ਹਨ ਅਤੇ ਲੋਕਾਂ ਨੂੰ ਅਪੀਲ ਕਰਦੇ ਹਨ ਕਿ ਬਿਨਾਂ ਕਿਸੇ ਲੜਾਈ-ਝਗੜੇ ਤੋਂ ਸਾਫ਼-ਸੁਥਰੇ ਢੰਗ ਨਾਲ ਹਰਬਲ ਰੰਗਾਂ ਨਾਲ ਹੋਲੀ ਦਾ ਤਿਉਹਾਰ ਮਨਾਇਆ ਜਾਵੇ ਉਹਨਾਂ ਨੇ ਕਿਹਾ ਕਿ ਸੋਸ਼ਲ ਮੀਡੀਆ ਦਾ ਯੁੱਗ ਹੋਣ ਕਰਕੇ ਅੱਜਕਲ੍ਹ ਹੋਲੀ ਦੇ ਰਾਂਗਵੀ ਬੱਚਿਆਂ ਦੀ ਪਸੰਦ ਦੇ ਬਾਜ਼ਾਰਾਂ ਵਿੱਚ ਆਏ ਹੋਏ ਹਨ ਆਜੋ ਬੋਡੀ ਦੇ ਰੰਗ ਕੀ ਚੁਣਾਈਗੀ ਕੀ ਮੱਤੀਆਵਾਸ ਤੇ ਕੱਲ੍ਹ ਸੁਨਵਾਸ ਤੇ ਕਿਤਨਾ ਦੇ ਕੱਲ੍ਹ ਦੇਖਣੀ ਚਾਹੀਦੀ ਇਹ ਸਾਰੇ ਚੈਰਸੀਸ ਦਾ ਕਲਰ ਨਾਰਮਲੀ ਖਰੀਦਨੇ ਚਾਹੀਦੇ ਹੈ ਜਿਹੜਾ ਕਿ ਈਹਾਰ ਵੀ ਮਨਾਇਆ ਜਾਵੇ ਤੇ ਬੱਚਿਆਂ ਦਾ ਚਲੋ ਉਹ ਡਿਵਾਈਸ ਵੀ ਹੋ ਜਾਵੇ ਇਧਰ ਦੇਖੇਗਾ ਲੋਕ ਅੰਡੇ ਮਾਰਦੇ ਗੰਦੇ ਰੰਗ ਪਾਦੇ ਆ ਸ਼ਾਇਦ ਕਲਰ ਤੇ ਨਾਲ ਜੇ ਹੋਲੀ ਦਾ ਈਹਾਰ ਹੈ ਕਲਰ ਨਾਲ ਹੀ ਮਨਾਉਣਾ ਚਾਹੀਦਾ ਬੱਚਿਆਂ ਦੀ ਦੀਮਾਗ ਨਹੀਂ ਬਸ ਉਹਦੇ ਕਲਰ ਲੈ ਕੇ ਆਣਾ ਕਲਰ ਲੈ ਆ ਲੈਆ ਗੁਬਾਰੀ ਲੈ ਲੈਆ ਪਟਕਾਰੀਆਂ ਵਗੈਰਾ ਲਈਆਂ ਬਸ ਇਤੋਂ ਹੀ ਜਾਂਦਾ ਨਹੀਂ ਲੋਕਾਂ ਨੂੰ ਫੀਲ ਕਰਨਾ ਚਾਹੀਦਾ ਕੋਈ ਲੋਕਾਂ ਨੂੰ ਕੀ ਫੀਲ ਕਰਨਾ ਚਾਹੀਦਾ ਬਸ ਇਹ ਵੀ ਉਹ ਵੀ ਈਹਾਰ ਵੀ ਮਨਾਉਣ ਤੇ ਆਪਣਾ ਦੇਖਣਾ ਬਹੁਤ ਜ਼ਰੂਰੀ ਹੈ ਕਿ ਜੇ ਆਪਾਂ ਗਲਤ ਤਰੀਕੇ ਦੇ ਰੰਗ ਬਣਾਵਾਂਗੇ ਬਿਮਾਰੀਆਂ ਪੈ ਜਾਣਗੀਆਂ ਬਿਮਾਰੀ ਹੋਏਗੀ ਉਹ ਵੀ ਸਾਲ ਜੇ ਕੋਈ ਆਂਦਾ ਮਨਾਲਾ ਸਾਰਿਆਂ ਨੂੰ ਚਾਹੀਦਾ ਹੈ ਇਹ ਨਾਲ ਮਿਲ ਕੇ ਮਨਾਲਾ ਚਾਹੀਦਾ ਹੈ ਤੇ ਇੱਕ ਹਰਬਲ ਮਨਾਲੀ ਚਾਹੀਦੀ ਹੈ ਯਾਨੀ ਕਿ ਇਨਫੈਕਸ਼ਨ ਵਾਲੇ ਕਲਰ ਕੈਮੀਕਲ ਵਾਲੀ ਨਹੀਂ ਮਨਾਲੀ ਚਾਹੀਦੀ ਤੇ ਮਨਾਲਾ ਸਾਰਾ ਰਲ ਕੇ ਚਾਹੀਦਾ ਹੈ ਤੇ ਇਹ ਵੀ ਵੇਖਿਆ ਗਿਆ ਕਿ ਜਿਹੜੇ ਨੌਜਵਾਨ ਜਿਸਾਂ ਗਲਤ ਤਰੀਕੇ ਨਾਲ ਰੰਗ ਪਾਉਂਦੇ ਨੇ ਪਹਿਲੀ ਉਹ ਬੜਾ ਗਲਤ ਹੈ ਇਹਦੇ ਝਗੜਾ ਵਾ ਸਭ ਤੋਂ ਵਧੀਆ ਅੱਜ ਕੱਲ੍ਹ ਝਗੜੇ ਦਾ ਮਹੌਜਾ ਨਹੀਂ ਹੈ ਇਸੇ ਕਰਕੇ ਤੁਹਾਨੂੰ ਮਨਾਲਾ ਖਰ ਨੂੰ ਖੁਸ਼ੀ ਨਾ ਮਨਾਨੀ ਚਾਹੀਦੀ ਤੇ ਹਰ ਸਾਲ ਜੇ ਕੋਈ ਆਣਾ ਤੇ ਖੁਸ਼ੀ ਨਾ ਮਨਾਨੀ ਚਾਹੀਦੀ ਚੱਕੇ ਵਾਲੀ ਦਾ ਲੈ ਲੈ ਬੱਚਿਆਂ ਨੇ ਕੀ ਕਰਿਆ ਬੱਚਿਆਂ ਨੇ ਭਾਈ ਇਹ ਹੀ ਹੈ ਪਟਕਾਰੀਆਂ ਗੁਬਾਰੇ ਰੰਗ ਉਹ ਬੱਚਿਆਂ ਦੀ ਰਿਕੁਆਇਰਮੈਂਟ ਹੀ ਲੈਣ ਆਏ ਇਸ ਵਾਰ ਲੋਕਾਂ ਨੂੰ ਵੀ ਪੀਲ ਕਰਨਾ ਚਾਹੀਦਾ ਬੱਚਿਆਂ ਨੂੰ ਫੀਲ ਆਹੀ ਹੈ ਭਾਜੀ ਕਿ ਆਪਣੇ ਬੱਚਿਆਂ ਦਾ ਵੀ ਧਿਆਨ ਰੱਖਣਾ ਚਾਹੀਦਾ ਕਿ ਗਲਤ ਜਿਹੜੀ ਹੈ ਦਿਵਾਲੀ ਜਿਵੇਂ ਲੋਕੋ ਕੋਈ ਆਂਦੇ ਮਾਰਦਾ ਹੈ ਗਲਤ ਫਰੂਟ ਛੋੜਦੇ ਹੈ ਕਿੰਨਾ ਮਾਰਨਾ ਉਹ ਚੀਜ਼ ਨਹੀਂ ਕਰਨੀ ਚਾਹੀਦੀ ਤੇ ਖੁਸ਼ਹਾਲ ਮਨਾਓ ਮਨਾਣੀ ਤੇ ਖੁਸ਼ਹਾਲੀ ਦੇ ਨਾਮ ਨਾਲ ਆ ਰਿਹਾ ਵਿਆਹ ਕਿਸ ਤਰ੍ਹਾਂ ਦੀ ਰੌਣਕਾਂ ਹੈ ਬਹੁਤ ਵਧੀਆ ਰੁਨਕ ਹੈ ਮੈਂ ਤਾਂ ਕਹਿੰਦਾ ਐਸੀ ਵਾਰੀਆਂ ਰੌਣਕਾਂ ਜਿਹੜੀਆਂ ਹਰ ਸਾਲ ਹਰ ਚਾਰ ਧਿਆਨ ਹਾਰੇ ਗਾਹ ਪੰਜਾਂ ਜੀ ਬਹੁਤ ਵਧੀਆ ਗਾਹ ਕੀ ਕਰਾਂ ਜੋਗ ਲੋਕਾਂ ਨੂੰ ਕੀ ਪੀ ਤਾ ਮੈਂ ਵੀ ਇਹ ਕਹਾਂਗਾ ਚੰਗੇ ਨੰਗੇ ਵਰਤੋ ਕਰੋ ਹੋਲੀ ਤੇ ਯਾਰ ਕੋਈ ਬਾਰ ਬਾਰ ਨਹੀਂ ਆਂਦਾ ਇਹ ਤਾਂ ਬਿੱਤਰ ਤੁਸੀਂ ਮੇਰੇ ਵੀ ਦੋਸਤਾਂ ਤਰ੍ਹਾਂ ਮਿਲ ਜਾਂਦੇ ਨੇ ਹਾਂ ਕੀ ਨਾ ਕੀ ਆਪਣਾ ਮੇਰਾ ਪੰਚਾ ਸਟੋਰ ਠੀਕ ਜੇ ਇਹ ਬਟਾ ਜੰਗ ਸੀਤ ਨੇ ਆਏ Holi ਚ ਆਣ ਲੈ ਕਿ ਕੀ ਕਰਨਾ ਚਾਹੋਗੇ Holi ਦਾ ਤੇ ਹਰ ਵਾਰ ਅਸੀਂ ਤਾਂ ਜੇ ਇਹ ਹੀ ਕਹਿਣਾ ਚਾਹਾਂਗੇ ਕਿ ਜੇ ਤੁਸੀਂ Holi ਖੇਡਨੀ ਹੈ ਤੇ ਮਤਲਬ ਉਸ ਵਗੈਰਾ ਨਾ ਡਾਓ ਪਿਆਰ ਨਾਲ Holi ਖੇਡੋ ਕਿ ਕਿਸੀ ਨੂੰ ਵੀ ਨਾ ਨੁਕਸਾਨ ਨਾ ਹੋਵੇ ਕਿ ਸਾਡਾ ਖੁਸ਼ੀਆਂ ਦਾ ਦਿਹਾੜਾ ਨੁਕਸਾਨ ਨਾ ਖੁਸ਼ੀਆਂ ਨਾਲ ਬਣਾਓ ਕਈ ਵਾਰ ਵੇਖਾਇਆ ਗਿਆ ਕਿ ਲੋਕ ਪਾਣੀ ਮਾਰਦੇ ਨੇ ਗੰਦੇ ਰੰਗ ਵਾਲੇ ਤੇ ਜਾਣ ਦੇ ਵਗੈਰਾ ਮਾਰਦੇ ਜਾਂ ਹੋਰ ਟਿੱਕੜ ਵਗੈਰਾ ਮਾਰਦੇ ਕੀ ਕਰਨਾ ਚਾਹੋਗੇ ਨਾ ਉਹ ਤਾਂ ਖੇਲ ਰਹੇ ਹਨ ਕਿ ਜਿਹੜੇ ਬਦਕਮੀ ਜਿਹੀ ਟਾਈਪ ਕਰ ਰਹੇ ਨੇ ਕਿ ਦੂਜਿਆਂ ਨੂੰ ਨੁਕਸਾਨ ਪਹਚਾ ਰਹੇ ਆ ਐਦਾਂ ਕਿ ਵਿੱਚ ਬੋੜੇ-ਵੜੇ ਵੀ ਪਰੇ ਹੁੰਦੇ ਨੇ ਕਿ ਕਿਸੇ ਦੇ ਸਿਰ ਚ ਵੱਜ ਜਾਂਦੀ ਤਾਂ ਉਹਨਾਂ ਤੇ ਸਿਰ ਤੇ ਵੀ ਸਾਟ ਲੱਗ ਸਕਦੀ ਆ ਅੱਖਾਂ ਤੇ ਵੱਜ ਗਿਆ ਤੇ ਉੱਤੇ ਵੀ ਹਮ ਹੋ ਸਕਦਾ ਹੈ ਹਾਂਜੀ ਸਰ ਆਪਣਾ ਨਾਮ ਦੱਸ ਕੇ ਜੀ ਜਿਸਟ ਕਰ ਸਕਦੇ ਹਾਂਜੀ ਸਰ ਕਿਸ ਜਗ੍ਹਾ ਤੇ ਤੁਸੀਂ ਹ ਹੋਲੀ ਦਾ ਸਮਾਨ ਖਰੀਦਣ ਆਏ ਜੇ ਤੇ ਕਿੰਨਾ ਵਾਸਤੇ ਖਰੀਦਦੇ ਸਰ ਮੈਂ ਅਭੀ ਸਰ ਤੇ ਆਈ ਗਿਆ ਮਾਰਕਟ ਤੇ ਆਇਆ ਜਿਹੜੀ ਬਹੁਤ ਵਧੀਆ ਮਾਰਕ ਹੈ ਕਿ ਮੈਂ ਆਪਣੇ ਬੱਚਿਆਂ ਵਾਸਤੇ ਰੱਖਿਆ ਕੀ ਕੀ ਲਿਆ ਗਿਆ ਤੇ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਜੀ ਮੈਂ ਜੀ ਬੱਚਿਆਂ ਵਾਸਤੇ ਰੰਗ ਲਿਆ ਆ ਵਾ ਪਚਾਰੀ ਲਈ ਆ ਪਕਾਣੇ ਲਈ ਆ ਤੇ ਲੋਕਾਂ ਨੂੰ ਮੈਂ ਇਹ ਸੁਨੇਹਾ ਦੇਣਾ ਵੀ ਕਿਹੜਾ ਰੰਗ ਯੂਜ਼ ਕਰਨਾ ਉਹ ਪਲੀਜ਼ ਕਿਰਪਾ ਕਰਕੇ ਅਰੀਜਨਲ ਹੀ ਲਿਆ ਜਾਵੇ ਤੇ ਨਾ ਕੋਈ ਕੈਮੀਕਲ ਵਾਲਾ ਵਰਤਿਆ ਜੇ ਆਪਣੇ ਪਰਿਵਾਰਾਂ ਨਾਲ ਹੀ ਆਪਾਂ ਖੇਡਣੀ ਹੋਈ ਆ ਜੇ ਦੂਸਰਾ ਕੈਮੀਕਲ ਵਾਲਾ ਯੂਜ਼ ਕਰਾਂਗੇ ਤੇ ਆਪਣੇ ਪਰਿਵਾਰ ਦਾ ਹੀ ਫੇਸ ਖਰਾਬ ਹੋਏਗਾ ਵਰਤਿ ਸਦਾ ਨੇ ਲੋਕਾਂ ਨੂੰ ਰਿਕਵੈਸਟ ਆ ਵੀ ਕਿਦਾ ਰੰਗਾਂ ਨਾਲ ਇਸ ਕਰਨਾ ਹੈ ਕੰਪਨੀ ਦਾ ਵੀ ਚੰਗੀ ਤਰ੍ਹਾਂ ਦੀ ਹੌਲੀ ਨਾ ਕਿ ਹੌਲੀ ਦਾ ਤਿਹਾੜ ਬਹੁਤ ਵਧੀਆ ਤਿਹਾੜਿਆ ਲੜਾਈ ਝਗੜੇ ਵੀ ਇਸ ਦਿਨ ਹੋ ਜਾਂਦੇ ਉਹਨਾਂ ਨੂੰ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਜੇ ਕਿ ਇਸ ਤਰ੍ਹਾਂ ਬਹੁਤ ਵਧੀਆ ਤਿਹਾੜਿਆ ਲੜਾਈ ਝਗੜੇ ਤੋਂ ਦੂਰ ਰਹਿਣਾ ਜਿਹੜਾ ਕੀ ਮੈਸੇਜ ਦੇਣਾ ਚਾਹੁੰਦੇ ਸਰ ਉਹ ਹੀ ਕਹਿਣਾ ਨਾ ਕੈਮੀਕਲ ਤੋਂ ਜਿਹੜੇ ਆਉਂਦੇ ਨਾ ਉਹ ਤੋਂ ਬਚ ਕਰਦੇ ਕਿਉਂਕਿ ਗਲਤ ਤਰ੍ਹਾਂ ਹੌਲੀ ਕੇਟ ਦੇ ਲੋਕੀ ਕਈ ਆਂਟੇ ਮਾਰਦਾ ਕੋਈ ਟਮਾਟਰ ਮਾਰਦਾ ਕੋਈ ਮਸ ਕਿੱਕੜ ਦੀ ਥੋੜਾ ਉਸੇ ਕਰਕੇ ਲੜਾਈਆਂ ਜਿਹੜਾ ਹੋਲੀ ਦਾ ਪਿਆਰ ਹੈ ਜੁਆਇੰਮੈਂਟ ਕਰੋ ਆਪਣੇ ਪਰਿਵਾਰ ਨਾਲ ਕੁਝ ਚੱਕਰੀ ਜੇ ਤੁਸੀਂ ਆਪਾਂ ਗਲਤ ਤਰ੍ਹਾਂ 홀ੀ ਕਿਟਾਂਗੇ ਉਹਨਾਂ ਤੇ ਲੜਾਈ ਹੋਣੀ ਹੈ ਤੁਸੀਂ ਹੁਣ ਆਪਣੇ ਬੱਚਿਆਂ ਵਾਸਤੇ ਸਮਾਨ ਖਰੀਦ ਲਿਆ ਜੀ ਹਾਂਜੀ ਹਾਂਜੀ ਕੀ ਕੀ ਲਿਆ ਗਿਆ ਤੁਹਾਡੇ ਵੱਲੋਂ ਮੇਰੇ ਵੱਲੋਂ ਜੀ ਰੰਗ ਲਿਆ ਗਿਆ ਹੈ ਪਟਸਕਾਰੀਆਂ ਲਈਆਂ ਗਈਆਂ ਜੋ ਪਕਾਣੇ ਲਈ